ਕੀ ਹਾਲ ਆ ਬਈ? ਸਾਰੇ ਵਧੀਆ ਹੀ ਹੋਵੋਗੇ। ਅੱਜ ਆਪਣੇ ਬੱਚਿਆਂ ਦੀ ਆਪਾਂ deworming ਕਰਾਂਗੇ। ਪਹਿਲਾਂ ਆਪਾਂ ਨੂੰ ਦਸ ਮਿੰਟ ਪਹਿਲਾਂ ਗੁੜ ਦੇਵਾਂਗੇ, ਜਿਹਦੇ ਨਾਲ ਕੀੜੇ ਸਾਰੇ ਇਕੱਠੇ ਹੋ ਜਾਣਗੇ। ਤਾਂ ਦਸ ਮਿੰਟ ਬਾਅਦ ਆਪਾਂ ਇਹਨਾਂ ਨੂੰ deworming ਵਾਸਤੇ ਦਵਾਈ ਦੇਵਾਂਗੇ ਇਹਨਾਂ ਨੂੰ। ਇੱਧਰ ਆਪਾਂ ਛੋਟੀ ਨੂੰ ਵੀ ਦੇਵਾਂਗੇ, ਜਿਹਦੀ ਵੀ deworming ਕਰਨੀ ਆ। ਕੱਲ੍ਹ ਦੇ ਸਿੰਗ ਲਗਾਏ ਸੀ ਆਪਾਂ ਬਈ। ਹੁਣ ਚੱਲਦੇ ਆ ਆਪਣੀ ਟੀਲੂ ਕੋਲੇ। ਹਾਂ ਹਾਂ ਕੱਟਦੇ ਇੱਥੋਂ ਬਈ। ਸਿੰਗ ਜਦੋਂ ਦਾਗਦਾ ਨਾ, ਆਪਾਂ ਟੋਪੀ ਕੇਅਰ ਦੀ ਵਰਤਦੇ ਹੁੰਦੇ ਦਵਾਈ, ਇਹਦੇ ਨਾਲ ਛੇਤੀ ਆਰਾਮ ਆ ਜਾਂਦਾ ਹੈਗਾ। ਇਹ ਤਿੰਨ ਤੋਂ ਚਾਰ ਦਿਨ ਲਗਾਤਾਰ ਬਸ ਛਿੜਕ ਦੋ, ਨਾ ਤਾਂ ਮੱਖੀ ਬੈਠੇ, ਨਾਲ ਜ਼ਖਮ ਛੇਤੀ ਸੁੱਕਦਾ ਹੈਗਾ। ਨਾ ਹੁਣ ਸਾਰਾ ਦਿਨ ਮੱਖੀ ਬੈਠੇ, ਨਾਲ ਜ਼ਖਮ ਸੁੱਕਦਾ ਹੈਗਾ। ਜਦੋਂ ਬਈ ਦਸ ਮਿੰਟ ਹੋ ਗਏ ਨਾ ਗੁੜ ਦਿੱਤੇ ਨੂੰ, ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਐਲਬੋਮਾਰ ਦੀ ਆਪਾਂ ਦਵਾਈ ਵਰਤਦੇ ਹਾਂ ਵੀ deworming 'ਚ। ਪਹਿਲਾਂ ਆਪਾਂ ਇਹਨਾਂ ਦੀ ਹਾਈਟੈਕ ਨਾਲ ਕੀਤੀ ਸੀ, ਐਤਕੀ ਆਪਾਂ ਐਲਬੋਮਾਰ ਨਾਲ ਕਰਾਂਗੇ। ਇਹ ਸਾਰੇ ਮੈਡੀਕਲ ਤੇ ਮਿਲਦੀ ਆ। ਆਈ ਵਾਰ ਇਹਨਾਂ ਦਾ ਬਦਲ ਕੇ ਦਿਓ ਇਹਨਾਂ ਨੂੰ, ਫੇਰ ਹੀ ਇਹਨਾਂ ਦੇ ਕੰਮ ਕਰਦੀ ਹੈ। ਜੇ ਆਪਾਂ ਇੱਕ ਹੀ ਦੇਈ ਜਾਂਦੇ ਨਾ ਐਲਬੋਮਾਰ ਆਈ ਵਾਰ ਆਈ ਵਾਰ, ਤੇ ਫਿਰ ਕੰਮ ਨਹੀਂ ਕਰਦੀ deworming ਇਹਨਾਂ ਨੂੰ। ਤੇ ਹੁਣ ਆਪਾਂ ਪਹਿਲਾਂ ਕੀਤੀ ਪਾਈਪਰਾ ਜੀ ਨਾਲ, ਫਿਰ ਕੀਤੀ ਹੈ ਹਾਈਟੈਕ ਨਾਲ, ਤੇ ਹੁਣ ਆਪਾਂ ਐਲਬੋਮਾਰ ਨਾਲ ਕਰਾਂਗੇ। ਇਹਦਾ ਰਿਜ਼ਲਟ ਬਹੁਤ ਵਧੀਆ ਆ ਰਿਹਾ ਪਸ਼ੂਆਂ ਨੂੰ। ਆ ਗਿਟਾਰ ਨਾ ਬਾਈ ਆਪਣੇ ਉਧਰ ਪਸ਼ੂਆਂ ਵਾਲੇ ਪੱਖੇ 'ਚ ਆ ਗਈ ਸੀ ਵਿਚਾਰੀ, ਇਹਦੀਆਂ ਅੱਖਾਂ ਦੇ ਫਰ ਵੱਜਿਆ ਤੇ ਸ਼ਾਇਦ ਇਹਦੀਆਂ ਅੱਖਾਂ ਚੱਲਦੀਆਂ ਤਾਂ ਹੈਗੀਆਂ ਨੇ। ਤੇ ਆਪਾਂ ਕੱਲ੍ਹ ਵੀ ਇਹਦੀਆਂ ਅੱਖਾਂ ਤੇ ਅਰਕੜੀ ਦਾ ਪਾਣੀ ਪਾਇਆ ਸੀਗਾ, ਉਹਦੇ ਨਾਲ ਫਰਕ ਆ। ਤੇ ਅੱਜ ਆਪਾਂ ਅੱਖਾਂ 'ਚ ਪਾਉਣ ਵਾਲੇ ਆ, ਘੋਗੇ ਕਹਿੰਦੇ ਇਹਨਾਂ ਨੂੰ, ਤੇ ਇਹ ਪਾਵਾਂਗੇ, ਵਿਚਾਰੀ ਇਹ ਲੋਟ ਹੋਏ ਜਲਦੀ ਤੋਂ ਜਲਦੀ।
ਲੈ ਵੀ ਇਹਦੀਆਂ ਆਪਾਂ ਅੱਖਾਂ 'ਚ ਘੋਗੇ ਪਾ ਤੇ ਤੇ ਹੁਣ ਸੈੱਟ ਹੋ ਜਾਣੀ ਅੱਖਾਂ ਦੀਆਂ, ਸ਼ਾਮ ਨੂੰ ਫੇਰ ਪਾ ਦਾਂਗੇ। ਹੁਣ ਕਿ ਨੂੰ ਆਪਣੇ ਬੱਚੀਆਂ ਬਈ ਅੱਠ ਮੰਥ ਦੀਆਂ ਹੋ ਗਈਆਂ, ਇਹਨਾਂ ਨੂੰ ਆਪਾਂ ਪੰਜਾਹ ਪੰਜਾਹ ਐਮ ਐਲ ਦੇਵਾਂਗੇ। ਆਪਣੇ ਕੋਲ ਸਿਰਿੰਜ ਛੋਟੀ ਆ ਇਹ, ਅੱਜ ਵੀਹ ਐਮ ਐਲ ਵਾਲੀ ਆ। ਚੱਲ ਆਪਾਂ ਦੋ ਤਿੰਨ ਵਾਰ ਦੇ ਦਾਂਗੇ ਇਹਨਾਂ ਨੂੰ। ਪੰਜਾਹ ਐਮ ਐਲ ਦੇਣੀ ਆ ਆਪਾਂ ਅੱਠ ਮੰਥ ਦੀ ਬੱਚੀ ਨੂੰ। ਬੋਡੀ weight ਦੇ ਹਿਸਾਬ 'ਚ ਇੱਕ ਕਿਲੋ ਵਾਂਗਰ ਪੰਜ ਐਮ ਜੀ ਪੈਂਦੀ ਆ ਇਹ।
ਆਪਾਂ ਤਿੰਨ ਵੱਛੀਆਂ ਤਾਂ ਦੇ ਲਈ ਬਾਈ, ਪੰਜਾਹ ਪੰਜਾਹ ਐਮ ਐਲ ਹੋ ਗਈ ਇਹਨਾਂ ਦੀ। ਹੁਣ ਆਪਾਂ ਬਾਹਰਲੀ ਛੋਟੀ ਵੱਛੀ ਨੂੰ ਦੇਵਾਂਗੇ ਪਹਿਲਾਂ। ਛੋਟੀ ਵੱਛੀ ਨੂੰ ਦਸ ਐਮ ਐਲ ਬਹੁਤ ਰਹਿੰਦੀ ਹੈ, ਦਸ ਤੋਂ ਪੰਦਰਾਂ ਐਮ ਐਲ। ਇਹ ਆਪਣੀ ਬਰਕਤ ਆ। ਹੁਣ ਰਹਿ ਗਈ ਆਪਣੀ ਬਾਹਰ ਟਿੱਲੂ, ਹੁਣ ਉਹਨੂੰ ਦੇਵਾਂਗੇ। ਅੱਜ ਬਾਈ ਆਪਾਂ ਤੁਹਾਨੂੰ ਆਪਣੀਆਂ ਸਾਰੀਆਂ ਗਾਵਾਂ ਤੇ ਵੱਛੀਆਂ ਦੇ ਨਾਮ ਦੱਸਾਂਗੇ। ਆਪਾਂ ਸਾਰਿਆਂ ਦੇ ਨਾਮ ਰੱਖੇ ਵਿਆਹ ਦੇ ਵੱਲੋਂ। ਪਹਿਲੇ ਨੰਬਰ ਤੇ ਆਪਣੇ ਕੋਲ ਆ ਗਈ ਆਹ ਬਰਕਤ ਕੌਰ, ਇਹਦਾ ਨਾਮ ਬਰਕਤ ਆ। ਤੇ ਫੇਰ ਆ ਗਈ ਆਪਣੀ ਆਰੂ, ਇਹ ਸਾਰਿਆਂ ਤੋਂ ਲਾਡਲੀ ਵੱਧ ਰੱਖੀ ਹੋਈ ਆ। ਫੇਰ ਆ ਗਈ ਆਪਣੀ ਸੋਹਣੀ, ਤੇ ਇਹ ਤੋਂ ਬਾਅਦ ਆ ਗਈ ਆਪਣੀ ਰੌਣਕ, ਜੋ ਚੌਵੀ ਘੰਟੇ ਰੌਣਕ ਲਾਈ ਰੱਖਦੀ ਆ। ਫਿਰ ਆਹ ਖੜੀ ਆ ਆਪਣੀ ਟਿੱਲੂ, ਇਹਨੂੰ ਟਿੱਲੂ ਕਹਿੰਦੇ ਅਸੀਂ। ਆਹ ਆਪਣੀ ਰੋਮਾਣੇ ਵਾਲੀ ਗਾਂ ਆ ਗਈ, ਇਹ ਨਾ ਰੋਮਾਣੇ ਵਾਲੀ ਆ।
ਇਹਦਾ ਨਾਂ ਅਸੀਂ ਲਾਡਲਾ ਨਾਮ ਰੱਖਿਆ ਹੋਇਆ ਮੋਟੋ। ਤੇ ਆ ਸਾਡਾ ਗੈਂਡਾ ਆ ਗਿਆ, ਉਹ ਚੱਕ ਚੱਕ ਹੀ ਮਾਰਦਾ ਸਾਰਿਆਂ ਨੂੰ, ਇਹਦਾ ਨਾਂ ਤਾਂ ਗੈਂਡਾ ਹੀ ਰੱਖਿਆ ਆਪਾਂ। ਆਹ ਆ ਗਈ ਆਪਣੀ ਪਟਿਆਲੇ ਵਾਲੀ ਵੱਡੀ, ਇਹ ਪਟਿਆਲੇ ਫਾਰਮ 'ਚ ਲਿਆਂਦੀ ਸੀ। ਤੇ ਇੱਧਰ ਆ ਗਿਆ ਆਪਣਾ ਠਾਕਰ, ਇਹ ਸਾਰਿਆਂ ਦੀ ਰਾਜ ਕਰਦਾ ਠਾਕਰ, ਇਹਦਾ ਨਾਂ ਤਾਂ ਗਾ। ਆਹ ਆ ਗਈ ਆਪਣੀ ਕਾਲੀ, ਇਹ ਸਾਰਿਆਂ ਤੋਂ ਸਿਆਣੀ ਆ।